ਸਤਿ ਸ਼੍ਰੀ ਅਕਾਲ ਜੀ। RSS ਤੇ ਸੰਘ ਜਿਸ ਤਰ੍ਹਾਂ ਦੇ ਨਾਲ ਦੇਸ਼ ਦੇ ਵਿੱਚ ਗਤੀਵਿਧੀਆਂ ਕਰ ਰਿਹਾ ਹੈ, ਬਹੁਤ ਗਲਤ ਕਰ ਰਿਹਾ ਹੈ, ਬਹੁਤ ਲੋਕਾਂ ਨੂੰ ਇਹਦਾ ਨੁਕਸਾਨ ਹੋਊਗਾ ਤੇ ਸੰਘ ਪਤਾ ਨਹੀਂ ਕਿੱਡੀ ਵੱਡੀ ਸਾਜ਼ਿਸ਼ ਹੈ ਜਿਹੜਾ ਕਰ ਰਿਹਾ ਹੈ। ਇਹੀ ਗੱਲਾਂ ਦੇ ਨਾਲ ਲਗਾਤਾਰ ਸੰਘ ਦੇ ਉੱਤੇ ਹਮਲੇ ਕੀਤੇ ਜਾਂਦੇ ਨੇ ਤੇ RSS ਨੂੰ ਕਟਹਿਰੇ 'ਚ ਖੜਾ ਕਰਾਇਆ ਜਾਂਦਾ। ਪਰ ਗੱਲ ਇਹ ਹੈ ਵੀ ਹੁਣ ਸਵਾਲ ਇਸ ਚੀਜ਼ ਦਾ ਆ ਗਿਆ ਕਿ ਮੋਹਨ ਭਾਗਵਤ ਹੋਰਾਂ ਨੇ ਜਿਹੜੀ ਗੱਲ ਕਹੀ ਹੈ, ਕਿ ਉਹ ਸਹੀ ਹੈ ਜਾਂ ਫਿਰ ਦੇਖਿਆ ਜਾਵੇ ਤਾਂ ਹਾਲਾਤ ਉਸ ਪ੍ਰਤੀ ਅਮਲ 'ਚ ਲਿਆਉਣ ਵਾਸਤੇ ਉਸ ਗੱਲ ਨੂੰ ਜਾਇਜ਼ ਨਹੀਂ ਠਹਿਰਾਉਂਦੇ। ਹੁਣ ਇਹ ਸਾਰੀਆਂ ਇਸ ਚੀਜ਼ਾਂ ਲਈ ਕਹੀਆਂ ਕਿਉਂਕਿ ਹਰ ਇੱਕ ਚੀਜ਼ ਦੇ ਉੱਤੇ RSS ਸੰਘ ਨੂੰ ਲੋਕ ਕਟਘਰੇ 'ਚ ਖੜਾ ਕਰਦੇ ਨੇਗੇ। ਹੁਣ ਉਹ ਗੱਲਾਂ ਸੱਚੀਆਂ ਨੇ ਕਿੰਨੀਆਂ ਕੁ, ਇਹ ਕਹੀਆਂ ਨਹੀਂ ਜਾ ਸਕਦੀਆਂ, ਕਿਉਂਕਿ ਕਾਰਨ ਇਹ ਹੈ ਵੀ ਜੇ ਸੰਘ ਦੇ ਨਾਲ ਸਿੱਧਾ BJP ਨੂੰ ਜੋੜ ਕੇ ਦੇਖਦੇ ਹੋ ਤਾਂ ਲੋਕਾਂ ਨੇ BJP ਨੂੰ ਫਤਵਾ ਦਿੱਤਾ ਤੀਸਰੀ ਵਾਰ ਵੀ। ਹੁਣ ਉਹ ਕਹੀ ਜਾਓ ਜੀ ਘੱਟ ਸੀਟਾਂ ਆਈਆਂ, 400 ਪਾਰ ਕਰਨਾ ਸੀ। ਹੁਣ ਜੇ ਕੋਈ ਪੁੱਛੇ ਇਹਨਾਂ ਨੂੰ ਵੀ 400 ਪਾਰ ਕਰਨਾ ਸੀ, ਅਗਲੇ ਚੋਂ 400 ਪਾਰ ਭਾਵੇਂ ਨਹੀਂ ਹੋਇਆ, ਪਰ ਸੀਟ ਤੇ ਤਾਂ ਤੁਹਾਨੂੰ ਤਾਂ ਵੀ ਨਹੀਂ ਬੈਠਣ ਦਿੱਤਾ 47 ਤੇ, ਜਿਹਤੇ ਲੈ ਕੇ ਕਾਂਗਰਸ ਦਿਲੋਂ ਦਿਲ ਖੁਸ਼ ਹੁੰਦੀ ਰਹਿੰਦੀ ਆ। ਪਰ ਮੋਹਨ ਭਾਗਵਤ ਦੇ ਇਸ ਬਿਆਨ ਦੀ ਬੜੀ ਚਰਚਾ ਹੋ ਰਹੀ ਹੈ, ਉਹ ਡਿਟੇਲ 'ਚ ਹੈ ਕੀ ਹੈ, ਪਹਿਲਾਂ ਤਾਂ ਉਹ ਪੂਰਾ ਸਮਝੋ। ਮੋਹਨ ਭਾਗਵਤ ਹੋਰਾਂ ਨੇ ਕਿਹਾ ਹੈ ਕਿ ਬੱਚੇ ਨੇ ਜਿਹੜੇ ਹਰ ਕਿਸੇ ਦੇ 2 ਤੋਂ 3 ਹੋਣੇ ਚਾਹੀਦੇ ਨੇ। ਇਸ ਚੀਜ਼ ਨੂੰ ਲੈ ਕੇ ਨਾਲ ਦੀ ਨਾਲ ਹੰਗਾਮਾ ਮੱਚ ਗਿਆ। ਹੁਣ ਉਹ 2 ਤੋਂ 3 ਬੱਚੇ ਕਿਉਂ ਹੋਣੇ ਚਾਹੀਦੇ ਨੇ? ਹੁਣ ਉਹਨਾਂ ਨੇ ਭਾਵੇਂ ਕਿਸੇ ਸਮੁਦਾਇ ਦਾ ਨਾਂ ਨਹੀਂ ਲਿਆ, ਪਰ ਇੱਕ ਗੱਲ ਸਪਸ਼ਟ ਇਸ਼ਾਰਾ ਜਾਂਦਾ ਕਿ ਜਿਹੜੇ ਬਾਕੀ ਧਰਮਾਂ ਦੇ ਲੋਕ ਨੇ, ਕਿਉਂਕਿ ਮੁਸਲਿਮ ਧਰਮ ਜੇ ਤਾਂ ਪਹਿਲਾਂ ਵੀ ਜੇ ਦੇਖੀਏ ਬਹੁਤ ਸਾਰੇ ਜ਼ਿਆਦਾਤਰ ਗਿਣਤੀ 2-3 ਬੱਚਿਆਂ ਦੀ ਹੈਗੀ ਆ, ਪਰ ਕਿਸੇ ਕਿਸੇ ਦੇ ਹੋ ਸਕਦਾ ਨਾ ਵੀ ਹੋਣ। ਪਰ ਹਿੰਦੂ, ਸਿੱਖ ਜਾਂ ਫਿਰ ਬਾਕੀ ਧਰਮ ਨੇ ਜਿਹੜੇ, ਉਹਨਾਂ ਨੂੰ ਲੈ ਕੇ ਕੀ ਮੋਹਨ ਭਾਗਵਤ ਨੇ ਕਿਹਾ? ਕਿਉਂਕਿ ਮੋਹਨ ਭਾਗਵਤ ਨੇ ਨਾਮ ਨਹੀਂ ਲਿਆ, ਪਰ ਜਿਹੜਾ ਫੰਡਾ ਉਹਨਾਂ ਨੇ ਦੱਸਿਆ ਕਿ ਕਿਉਂ ਮੈਂ ਇਹ ਗੱਲ ਕਹਿ ਰਿਹਾ, ਉਹ ਬੜਾ ਸਮਝਣ ਵਾਲਾ ਹੈ। ਉਹਦੇ ਵਿੱਚ ਇਹ ਗੱਲ ਕਹਿੰਦੇ ਨੇ ਕਿ ਜਿਵੇਂ ਅੱਜ ਤੱਕ ਨੇ ਇਹ ਜਾਣਕਾਰੀ ਸਾਂਝੀ ਕਰੀ ਆ, ਵੈਸੇ ਤਾਂ ਸਾਰੇ ਮੀਡੀਆ ਪਲੇਟਫਾਰਮ ਤੇ ਹੈਗੀ ਆ, ਕਿ RSS ਦੇ ਸੰਚਾਲਕ ਜਿਹੜੇ ਨੇਗੇ, ਸੰਘ ਸੰਚਾਲਕ ਮੋਹਨ ਭਾਗਵਤ ਨੇ ਜਨਸੰਖਿਆ ਵਧਣ ਨੂੰ ਦੀ ਗਿਰਾਵਟ ਨੂੰ ਲੈ ਕੇ ਚਿੰਤਾ ਜਤਾਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਸਮਾਜ ਦੀ ਜਨਸੰਖਿਆ ਵਰਿੱਧੀ ਦਰ ਯਾਨੀ ਕਿ 2.1% ਤੋਂ ਨੀਚੇ ਗਿਰ ਜਾਂਦੀ ਹੈ ਤਾਂ ਉਹ ਸਮਾਜ ਹੌਲੀ ਹੌਲੀ ਨਸ਼ਟ ਹੋਣ ਲੱਗ ਜਾਂਦਾ ਹੈ। ਭਾਗਵਤ ਨੇ ਇੱਕ ਬਿਆਨ ਦੇ ਵਿੱਚ, ਇਹ ਇੱਕ ਪ੍ਰੋਗਰਾਮ ਦੇ ਵਿੱਚ ਕਿਹਾ, ਭਾਗਵਤ ਦਾ ਕਹਿਣਾ ਸੀ ਵੀ ਜਿਹੜੀ 2.1 ਤੋਂ ਪਰਸੈਂਟੇਜ ਜੇ ਘਟਦੀ ਹੈ ਤਾਂ ਉਹ ਸਮਾਜ ਖਤਮ ਹੋਣ ਲੱਗ ਜਾਂਦਾ ਹੈ। ਸਮਾਜ ਦੁਨੀਆ ਦੇ ਵਿੱਚੋਂ ਨਸ਼ਟ ਹੋ ਸਕਦਾ ਤੇ ਸਮਾਜ ਨਸ਼ਟ ਹੋ ਜਾਂਦਾ ਤਾਂ ਕੋਈ ਵੀ ਸੰਕਟ ਨਹੀਂ ਹੁੰਦਾ, ਯਾਨੀ ਕਿ ਜੇਕਰ ਕੋਈ ਸੰਕਟ ਨਹੀਂ ਹੈਗਾ ਤਾਂ ਵੀ ਉਹ ਸਮਾਜ ਆ ਜਿਹੜਾ ਕਹਿੰਦੇ ਖਤਮ ਹੋ ਜਾਊਗਾ। ਇਸੇ ਤਰ੍ਹਾਂ ਦੀ ਕਈ ਭਾਸ਼ਾਵਾਂ ਤੇ ਸਮਾਜ ਨਸ਼ਟ ਹੋ ਜਾਊਗਾ, ਜਨਸੰਖਿਆ 2.1 ਤੋਂ ਨੀਚੇ ਨਹੀਂ ਜਾਣੀ ਚਾਹੀਦੀ। ਉਹਨਾਂ ਨੇ ਇਹ ਵੀ ਕਿਹਾ ਕਿ 2.1 ਦੀ ਜਨਸੰਖਿਆ ਵਰਿੱਧੀ ਦਰ ਬਣਾਏ ਰੱਖਣ ਨੂੰ ਲੈ ਕੇ ਸਮਾਜ ਦੇ ਵਿੱਚ 2 ਤੋਂ ਜ਼ਿਆਦਾ ਬੱਚਿਆਂ ਦੀ ਆਵਸ਼ਕਤਾ ਹੈਗੀ ਹੈ। ਇਸੇ ਤਰ੍ਹਾਂ ਦੇ ਨਾਲ 3 ਬੱਚਿਆਂ ਦੀ ਜ਼ਰੂਰਤ ਤੇ ਵੀ ਉਹਨਾਂ ਨੇ ਜ਼ੋਰ ਦਿੱਤਾ। RSS ਦੇ ਮੋਹਨ ਭਾਗਵਤ ਤੇ ਜਨਸੰਖਿਆ ਨੀਤੀ ਨੂੰ ਦੇ ਵੱਲ ਇਸ਼ਾਰਾ ਕਰਦੇ ਉਹਨਾਂ ਨੇ ਕਿਹਾ ਕਿ ਸਾਡੇ ਦੇਸ਼ ਦੀ ਜਨਸੰਖਿਆ ਨੀਤੀ ਜਿਹੜੀ ਜੇ ਕਹੀਏ ਕਿ ਪਾਲਿਸੀ ਹੈ, ਉਹ ਸਾਲ 1998 ਤੋਂ 1998 ਜਾਂ 2002 ਦੇ ਵਿੱਚ ਤੈਅ ਕੀਤੀ ਗਈ, ਜਿਹਦੇ ਵਿੱਚ ਕਿਹਾ ਗਿਆ ਕਿ ਜਨਸੰਖਿਆ ਵਰਿੱਧੀ ਦਰ 2.1 ਤੋਂ ਨੀਚੇ ਨਹੀਂ ਹੋਣੀ ਚਾਹੀਦੀ ਤੇ 2.1 ਜਨਸੰਖਿਆ ਵਰਿੱਧੀ ਦਰ ਅਸੀਂ ਚਾਹੁੰਦੇ ਹਾਂ ਤੇ ਹਮੇਂ ਦੋ ਸੇ, ਯਾਨੀ ਕਿ ਸਾਨੂੰ ਦੋ ਤੋਂ ਜ਼ਿਆਦਾ ਬੱਚਿਆਂ ਦੀ ਜ਼ਰੂਰਤ ਹੈ। ਜਨਸੰਖਿਆ ਵਿਗਿਆਨੀ ਵੀ ਇਹੀ ਕਹਿ ਰਹੇ ਨੇ ਕਿ ਸੰਖਿਆ ਮਹੱਤਵਪੂਰਨ ਹੈ ਕਿਉਂਕਿ ਸਮਾਜ ਦੇ ਬਣੇ ਰਹਿਣਾ ਬਹੁਤ ਜ਼ਰੂਰੀ ਹੈ। ਹੁਣ ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਜਿਹੜੀ ਵੀ ਆਖਰਕਾਰ ਜਿੱਥੇ 2.1% ਤੋਂ ਘੱਟ ਦੇ ਦਰ ਦੇ ਨਾਲ ਜਨਸੰਖਿਆ ਘਟ ਜਾਂਦੀ ਹੈ ਤਾਂ ਉਹ ਸਮਾਜ ਖਤਮ ਹੋ ਜਾਂਦਾ ਹੈ। ਹੁਣ ਇਹਦੇ 'ਚ ਇੱਕ ਤਾਂ ਇਹ ਗੱਲ ਇਸ਼ਾਰਾ ਕਰਦੀ ਹੈ ਵੀ ਕਿਹੜੇ ਸਮਾਜ ਨੂੰ ਉਹ ਗੱਲ ਕਹਿ ਰਹੇ ਨੇ, ਕੀ ਪੂਰੇ ਦੇਸ਼ ਨੂੰ ਲੈ ਕੇ ਉਹ ਇਹ ਗੱਲ ਕਹਿ ਰਹੇ ਨੇ? ਦੂਜੇ ਪਾਸੇ ਗੱਲ ਇਹ ਹੈ ਵੀ ਇਹ ਗੱਲ ਠੀਕ ਹੈ, ਹਮ ਦੋ ਹਮਾਰੇ ਦੋ ਦਾ ਜਿਹੜਾ ਨਾਅਰਾ ਚੱਲਿਆ ਸੀ, ਹੁਣ ਇਹ ਉਹ ਤੋਂ ਉੱਤੇ ਉੱਠ ਕੇ ਹੋਣ ਦੀ ਗੱਲ ਹੋ ਗਈ, ਕਿਉਂਕਿ ਐਮਰਜੈਂਸੀ ਦੇ ਸਮੇਂ ਦੇ ਦੌਰਾਨ ਫੜ ਫੜ ਕੇ ਨਸਬੰਦੀਆਂ ਤੱਕ ਕਰਾਉਣ ਨੂੰ ਲੈ ਕੇ ਕਹਿ ਦਿੱਤਾ ਸੀਗਾ। ਸੰਜੇ ਗਾਂਧੀ ਹੋਰਾਂ ਦਾ ਬੜਾ ਪ੍ਰਚਲਿਤ ਹੋਇਆ ਸੀਗਾ ਵੀ ਜਿਹੜਾ ਨਹੀਂ ਉਹ ਕਰਦਾ, ਸਰਕਾਰੀ ਮੁਲਾਜ਼ਮਾਂ ਨੂੰ ਲੈ ਕੇ ਖਾਸੀ ਸਖਤਾਈ ਉਹਨਾਂ ਨੇ ਕਰਤੀ ਸੀ। ਉਦੋਂ ਬਾਅਦ ਦੇ ਵਿੱਚ ਜੇ ਹੁਣ ਕਹੀਏ ਕਾਂਗਰਸ ਵੀ ਇਹ ਸਵਾਲ ਚੁੱਕ ਰਹੀ ਹੈ ਤੇ ਦੂਜੇ ਪਾਸੇ ਓਵੈਸੀ ਸਾਹਿਬ, ਓਵੈਸੀ ਸਾਹਿਬ ਨੂੰ ਤਾਂ ਹਾਲਾਂਕਿ ਇਹ ਗੱਲ ਪੁੱਛੇ ਕਿ ਤੁਸੀਂ ਤਾਂ ਨਾ ਹੀ ਬੋਲੋ ਤਾਂ ਚੰਗਾ। ਪਰ ਗੱਲ ਇਹ ਹੈ ਵੀ ਕਾਂਗਰਸ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤਾਂ ਕਾਂਗਰਸ ਇਹ ਗੱਲ ਕਹਿੰਦੀ ਹੈ ਵੀ ਜਿਹੜੇ ਬੱਚੇ ਅੱਜ, ਇੰਨੀ ਬੇਰੁਜ਼ਗਾਰੀ ਤਾਂ ਪਹਿਲਾਂ ਹੀ ਇੰਨੀ ਜ਼ਿਆਦਾ ਵਧੀ ਪਈ ਹੈ, ਜੇ ਦੋ ਤੋਂ ਤਿੰਨ ਬੱਚੇ ਹੋ ਗਏ ਬੰਦਾ ਪਾਲਣ ਪੋਸ਼ਣ ਕਿਵੇਂ ਕਰੂਗਾ? ਬਿਲਕੁਲ ਸਹੀ ਫੈਕਟ ਹੈ। ਹੁਣ ਮੋਹਨ ਭਾਗਵਤ ਨੂੰ ਪੁੱਛੇ, ਸਰਕਾਰ ਤੁਹਾਡੀ ਹੈ, ਹੁਣ ਜਿਹੜੇ ਪਹਿਲਾਂ ਤੁਰੇ ਫਿਰਦੇ ਨੇ, ਜਦੋਂ ਤੁਹਾਨੂੰ ਉਹ ਤੋਂ ਹੀਲਾ, ਉਹਨਾਂ ਦਾ ਹੀਲਾ ਨਹੀਂ ਹੁੰਦਾ ਤਾਂ ਉਦੋਂ ਤੱਕ ਤੁਸੀਂ ਆਖਰਕਾਰ ਕਹਿ ਰਹੇ ਹੋ ਦੋ ਤੋਂ ਤਿੰਨ ਬੱਚੇ ਹੋ ਜਾਓ। ਦੂਜੇ ਪਾਸੇ ਗੱਲ ਕਹੀਏ ਤਾਂ BJP ਨੇ ਸਹਿੰਦੇ ਸਹਿੰਦੇ ਇਹ ਇੱਕ ਏਜੰਡਾ ਚਲਾਇਆ ਸੀ ਵੀ ਜਨਸੰਖਿਆ ਘਟਣੀ ਚਾਹੀਦੀ ਹੈ, ਕਿਉਂਕਿ ਮਹਿੰਗਾਈ ਹੈ ਜਿਹੜੀ ਉਹ ਜਨਸੰਖਿਆ ਦੇ ਵਧਣ ਕਰਕੇ ਹੈ। ਹੁਣ ਗੱਲ ਇਹ ਹੈ ਵੀ ਇਹ ਕਹਿ ਰਹੇ ਨੇ ਵੀ 2000 ਅੱਗੇ 30 ਤੱਕਰ ਤਾਂ ਨੌਜਵਾਨਾਂ ਦੀ ਗਿਣਤੀ ਰਹੂਗੀ ਸਾਡੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ, ਉਦੋਂ ਬਾਅਦ ਦੇ ਵਿੱਚ ਇਹ ਗਿਣਤੀ ਗਿਰਨੀ ਸ਼ੁਰੂ ਹੋ ਜਾਊਗੀ। ਹੁਣ 2030 ਦੇ ਵਿੱਚ ਜੇ ਗੱਲ ਕੀਤੀ ਜਾਵੇ, 2030 ਤੱਕ ਤਾਂ ਤੁਸੀਂ ਪਹਿਲਾਂ ਭੁੱਖਮਰੀ ਨਾਲ ਹੀ ਮਾਰ ਦੇਣਾ ਅੱਧੇ ਲੋਕਾਂ ਨੂੰ, ਜਿਹੜੇ ਹਾਲਾਤ ਬਣੇ ਹੋਏ ਨੇ। ਪਰ ਗੱਲ ਇਹ ਹੈ ਵੀ RSS ਦਾ ਇਹ ਏਜੰਡਾ ਕਿਹੜੇ ਪਾਸੇ ਨੂੰ ਜਾਂਦਾ, ਇਹ ਚੀਜ਼ ਦੀ ਸਮਝਣ ਦੀ ਬਹੁਤ ਲੋੜ ਹੈ, ਕਿਉਂਕਿ ਹੁਣ ਤਾਂ ਪਹਿਲਾਂ ਤਾਂ ਮਹਿੰਗਾਈ ਇਸੇ ਕਰਕੇ ਇੰਨੀ ਹੈ ਕਿਉਂਕਿ ਜਨਸੰਖਿਆ ਬਹੁਤ ਵੱਧ ਗਈ। ਹੁਣ ਕਿਹੜੀ ਇਹ 2.1% ਦੀ ਜਿਹੜੀ ਦਰ ਦੀ ਗੱਲ ਕਰ ਰਹੇ ਨੇ, ਉਹ ਕਿਹੜੇ ਅੰਕੜਿਆਂ ਦੇ ਹਿਸਾਬ ਦੇ ਨਾਲ ਕਰ ਰਹੇ ਨੇ? ਪਰ ਇਹਦੇ ਵਿੱਚ ਸਮਝਣ ਵਾਲੀ ਗੱਲ ਇਹ ਹੈ ਵੀ ਐਵੇਂ ਨਾ ਲੀਡਰਾਂ ਮਗਰ ਲੱਗ ਕੇ ਤਿੰਨ ਤਿੰਨ ਜਵਾਕ ਜੰਮੀ ਚੱਲਿਓ, ਕਿਉਂਕਿ ਇਹ ਸਮਾਂ ਪਹਿਲਾਂ ਦਾ ਸੀ ਜਦੋਂ ਬੱਚੇ ਵੀ ਹੁੰਦੇ ਸੀਗੇ ਤਾਂ ਪਰਿਵਾਰਾਂ ਨੂੰ ਪਤਾ ਨਹੀਂ ਲੱਗਦਾ ਸੀ, ਪਲ ਜਾਂਦੇ ਸੀਗੇ, ਰੋਟੀ ਪਾਣੀ ਆਮ ਹੁੰਦਾ ਸੀ। ਅੱਜ ਦੇ ਹਾਲਾਤ ਇਹ ਨੇ ਵੀ ਇਹ ਛੱਡੋ, ਇੱਕ ਜਵਾਕ ਪਾਲਣਾ ਔਖਾ ਹੋਇਆ ਪਿਆ। ਦੂਜੇ ਪਾਸੇ ਇਹ 'ਚ ਵੀ ਕੋਈ ਦੋ ਰਾਏ ਨਹੀਂ ਹੈਗੀ ਕਿ ਫਰਟੀਲਿਟੀ ਰੇਟ ਹੈ ਜਿਹੜਾ ਉਹ ਬਹੁਤ ਘਟਿਆ ਪਿਆ। ਇਸ ਸਮੇਂ ਦੇ ਦੌਰਾਨ ਬੱਚੇ ਪੈਦਾ ਹੋ ਕਿਹਦੇ ਰਹੇ ਨੇ ਤੇ ਬਹੁਤ ਜ਼ਿਆਦਾ ਗਿਣਤੀ ਇਹਨਾਂ ਦੀ ਕਿਹਦੀ ਹੈ, ਇਹ ਸਮਝਣ ਦੀ ਲੋੜ ਹੈ। ਪੰਜਾਬ ਦੀ ਜੇ ਮੈਂ ਗੱਲ ਕਰਾਂ, ਆਪਾਂ ਪੰਜਾਬ ਦੀ ਉਹ ਦੇਖੀਏ ਤਾਂ ਪੰਜਾਬ ਦੇ ਹਾਲਾਤ ਨੇ ਜਿਹੜੇ, ਉਹਦੇ ਵਿੱਚ ਤਾਂ ਪਹਿਲਾਂ ਹੀ ਇਹ ਹੈ ਵੀ ਪ੍ਰਵਾਸੀ ਬਹੁਤ ਜ਼ਿਆਦਾ ਵੜ ਗਿਆ। ਹੁਣ ਇਸੇ ਚੀਜ਼ ਨੂੰ ਦੇਖਿਆ ਜਾਵੇ ਤਾਂ ਇਹਦੇ ਮਾਇਨੇ ਕਈ ਨਿਕਲਦੇ ਨੇ। ਮਗਰ ਮੋਹਨ ਭਾਗਵਤ ਦੇ ਬਿਆਨ ਨੂੰ ਲੈ ਕੇ ਜਿਹੜਾ ਹੋ ਹੱਲਾ ਖੜ੍ਹਾ ਹੋਇਆ ਹੈ, ਖੈਰ ਇਹ ਤੇ ਚਰਚਾ ਹੋਣੀ ਜ਼ਰੂਰੀ ਹੈ, ਇਹਦੇ ਸੋਲਿਊਸ਼ਨ ਲੱਭਣੇ ਜ਼ਰੂਰੀ ਨੇ। 2.1% ਦਾ ਜਿਹੜਾ ਡਾਟਾ ਇਹ ਕਿੱਥੋਂ ਕੱਢ ਕੇ ਲਿਆਏ ਨੇ, ਇਹ ਵੀ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ ਵੀ ਇਹ ਆਇਆ ਕਿੱਥੋਂ ਹੈ ਤੇ ਕਿਹੜੇ ਇਹ 2.1 ਦੀ ਗੱਲ ਕਰਦੇ ਨੇ, ਕਿਉਂਕਿ ਅੱਜ ਤਾਂ ਇੰਨੀ ਜ਼ਿਆਦਾ ਪੋਪੂਲੇਸ਼ਨ ਵਧੀ ਪਈ ਹੈ ਤੇ ਇਹ ਕਿਹੜੇ ਹਿਸਾਬ ਨਾਲ ਲੱਗਦਾ ਇਹਨਾਂ ਨੂੰ ਵੀ ਜੇ ਆਖਰਕਾਰ ਉਦੋਂ ਨੌਜਵਾਨ ਘਟ ਜਾਣਗੇ? ਜੇ ਘਟ ਜਾਣਗੇ ਵੀ ਤਾਂ ਫਿਰ ਇੱਕ ਚੀਜ਼ ਇਹ ਗੱਲ ਦੱਸੋ ਵੀ ਹਾਲਾਤ ਰੋਟੀ ਖਾਣ ਨੂੰ ਤਾਂ ਪਹਿਲਾਂ ਵਾਲੇ ਲੋਕਾਂ ਕੋਲ ਨਹੀਂ, ਵਿਰੋਧੀ ਧਿਰਾਂ ਨੇ ਤਾਂ ਰੌਲਾ ਪਾਉਣਾ ਹੀ ਸੀ। ਮੋਹਨ ਭਾਗਵਤ ਪਰ ਤੇ ਫਿਰ ਸਭ ਤੋਂ ਵੱਡੀ ਗੱਲ ਇੱਕ ਇਹ ਜਿਹੜੀ ਮੇਰੇ ਯਾਦ ਆ ਗਈ ਕਿ ਆਮ ਤੌਰ ਤੇ ਜਿਹੜੇ ਕਹਿੰਦੇ ਹੁੰਦੇ ਨੇ, ਸੰਘ ਵਿਰੋਧੀ ਨੇ ਜਿਹੜੇ ਲੋਕ, ਉਹ ਗੱਲ ਕਹਿੰਦੇ ਹੁੰਦੇ ਨੇ ਸੰਘ ਦਾ ਇੱਕ ਨਵਾਂ ਪਲਾਨ ਹੈ, ਸੰਘ ਕੀ ਕਰਨ ਜਾ ਰਿਹਾ ਹੈ। ਹੁਣ ਇਹ ਕਰਨ ਕੁਰਨ ਦਾ ਕੀ ਜਾ ਰਿਹਾ, ਗੱਲ ਹੈ ਵੀ ਹੁਣ ਇਹ ਚੀਜ਼ ਦੇ ਉੱਤੇ ਗੌਰ ਕਰਨ ਦੀ ਲੋੜ ਹੈ ਵੀ ਐਕਚੁਅਲ 'ਚ ਸਿਚੁਏਸ਼ਨ ਹੈ ਕੀ ਹੈ।